ਅਗਰ ਤੁਹਾਡੀ ਜਾ//ਨ ਨੂੰ ਖ.ਤ.ਰਾ ਹੈ ਤਾਂ ਤੁਸੀਂ ਪੜ੍ਹਾਈ ਛੱਡ ਦਿਓ, ਅਜਿਹਾ ਇੱਕ ਨਾਬਾਲਗ ਬੱਚੇ ਨੂੰ ਪੁਲਿਸ ਵੱਲੋਂ ਕਿਹਾ ਜਾਂਦਾ ਹੈ, ਕਿਉਂਕਿ ਉਸ ਨਾਬਾਲਗ ਬੱਚੇ ਅਤੇ ਉਸ ਦੇ ਪਿਤਾ ਤੇ ਹਮਲਾ ਹੁੰਦਾ ਹੈ। ਜੀ ਹਾਂ, ਅਜਿਹਾ ਹੀ ਕਹਿਣਾ ਹੈ ਇਸ ਨਾਬਾਲਗ ਬੱਚੇ ਸੁਪਰਸਟਾਰ ਬਾਲ ਕਲਾਕਾਰ ਮਾਧਵਨ ਦਾ। ਦੱਸਦੇ ਕਿ ਲੁਧਿਆਣਾ ਦੇ ਬਸੰਤ ਨਗਰ ਦੇ ਰਹਿਣ ਵਾਲੇ 13 ਸਾਲਾਂ ਦੇ ਮਸ਼ਹੂਰ ਬਾਲ ਕਲਾਕਾਰ ਸਟਾਰ ਮਾਧਵਨ ਰਾਏ ਅਤੇ ਉਸ ਦੇ ਪਿਤਾ ਨੂੰ ਬੀਤੇ ਦਿਨੀ ਕੁਝ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਘੇਰ ਲਿਆ। ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਦੋਵੇਂ ਪਿਓ ਪੁੱਤ ਨੇ ਬੜੀ ਮੁਸ਼ਕਲ ਦੇ ਨਾਲ ਉੱਥੋਂ ਦੀ ਭੱਜ ਕੇ ਜਾਨ ਬਚਾਈ ਹੈ। ਪਰ ਹੈਰਾਨੀ ਵਾਲੀ ਗੱਲ ਤਾਂ ਇੱਥੇ ਹੈ, ਜਦੋਂ ਉਹ ਪੁਲਿਸ ਦੇ ਕੋਲ ਜਾਂਦੇ ਹੈ ਤਾਂ ਪੁਲਿਸ ਉਹਨਾਂ ਦੇ ਬਿਆਨ ਦਰਜ ਕਰਨ ਦੀ ਬਜਾਏ ਉਹਨਾਂ ਤੇ ਹੋਏ ਹਮਲੇ ਨੂੰ ਮਜ਼ਾਕੀਆ ਲੈਂਦੀ ਹੈ। ਪੁਲਿਸ ਵੱਲੋਂ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਡੇ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ, ਹਮਲਾ ਤਾਂ ਨਹੀਂ ਹੋਇਆ। ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਪੁਲਿਸ ਹਮਲਾ ਹੋਣ ਦਾ ਇੰਤਜ਼ਾਰ ਕਰ ਰਹੀ ਹੈ ਜਾਂ ਕੋਈ ਵੱਡਾ ਹਾਦਸਾ ਹੋਵੇ ਤਾਂ ਕਾਰਵਾਈ ਕਰੀਏ, ਇਸ ਦੇ ਇੰਤਜ਼ਾਰ ਦੇ ਵਿੱਚ ਹੈ। ਉਧਰ ਹੀ ਪੀੜਿਤ ਸੁਪਰਸਟਾਰ ਮਾਧਵਨ ਰਾਏ ਦੇ ਪਿਤਾ ਤੇ ਮਾਧਵਨ ਨੇ ਕੈਮਰੇ ਮੂਹਰੇ ਕਿਸ ਤਰ੍ਹਾਂ ਆਪਣਾ ਦੁੱਖ ਫਰੋਲਿਆ ਹੈ, ਆਓ ਸੁਣਾ ਦਿੰਦੇ ਹਾਂ। Ludhiana Live ਦੇ ਲਈ ਪ੍ਰਦੀਪ ਭੰਡਾਰੀ ਦੀ ਰਿਪੋਰਟ।
ਪਹਿਲਾਂ ਸਿਕਿਉਰਿਟੀ ਆ। ਜੇ ਕੋਈ ਮਿਹਨਤ ਨਾਲ ਨਾਮ ਬਣਾ ਰਿਹਾ, ਕੰਮ ਕਰ ਰਿਹਾ, ਉਹਨੂੰ ਕੋਈ ਪੁੱਛਣ ਵੀ ਨਹੀਂ ਆ ਰਿਹਾ। ਕੋਈ ਗਲਤ ਬਿਆਨਬਾਜ਼ੀ, ਧਰਮਾਂ ਦੇ ਉੱਤੇ ਬਿਆਨਬਾਜ਼ੀ ਕਰੇ ਤਾਂ ਉਹਨੂੰ ਮਿੰਟ ਤੋਂ ਪਹਿਲਾਂ ਸਿਕਿਉਰਿਟੀ ਆ। ਅਸੀਂ ਤਾਂ ਆਪਣੇ ਕੰਮ ਕਰਦੇ, ਮਿਹਨਤ ਕਰਦੇ ਪਏ ਆ। ਅਸੀਂ ਤਾਂ ਹਰ ਧਰਮ ਨੂੰ ਸਲਾਮ ਕਰਦੇ ਆ, ਹਰ ਧਰਮ 'ਚ ਜਾ ਰਿਹਾ ਬੱਚਾ। ਸਾਡਾ ਨਾ ਕੋਈ ਧਰਮਾਂ ਦਾ ਵੈਰ, ਨਾ ਕਿਸੇ ਚੀਜ਼ ਦਾ ਵੈਰ। ਇੱਕ 13 ਸਾਲ ਦੇ ਬੱਚੇ ਦੇ ਨਾਲ।
ਤੁਸੀਂ ਪੁਲਿਸ ਅਧਿਕਾਰੀਆਂ ਨੂੰ ਮਿਲੇ ਆ ਜੀ?
ਹਾਂਜੀ, ਮਿਲੇ ਜੀ। ਹਾਂਜੀ, ਸਭ ਨੂੰ ਮਿਲੇ ਜੀ।
ਕੀ ਕਰ ਰਹੇ ਹੋ?
ਬਸ ਜੀ, ਦੇਖਦੇ ਪਏ ਆ, ਕਰਦੇ ਪਏ ਆ, ਡਿਊਟੀ ਲਾਉਂਦੇ ਆ, ਕਰਦੇ ਪਏ ਆ। ਅਸੀਂ ਗੇਟ ਤੱਕ ਨਹੀਂ ਖੋਲਦੇ ਪਏ। ਅੱਜ ਸਾਨੂੰ ਜਦੋਂ ਅਸੀਂ ਕਿਹਾ ਵੀ ਅਸੀਂ ਪ੍ਰੈਸ ਕਾਨਫਰੰਸ ਰਖਾਉਣਾ ਚਾਹੁੰਦੇ, ਮੀਡੀਆ ਕਹਿੰਦੀ ਕਿ ਸੀਪੀ ਸਾਹਿਬ ਦਫ਼ਤਰ ਦੇ ਬਾਹਰ। ਮੈਂ ਕਿਹਾ ਮੈਂ ਇੰਨਾ ਰਿਸਕ ਨਹੀਂ ਲੈ ਸਕਦਾ। ਮੈਨੂੰ ਦਿਖ ਗਿਆ ਵਾ ਪੁਲਿਸ ਦੇ ਕੀ ਰੋਲ ਆ, ਉਹ ਵਾਰਦਾਤ ਤੋਂ ਬਾਅਦ ਆ। ਮੈਂ ਕਿਹਾ ਮੈਂ ਸੀਪੀ ਆਫਿਸ ਤੱਕ ਆਪਣੇ ਬੱਚੇ ਨੂੰ ਮੈਂ ਨਹੀਂ ਲਿਜਾ ਸਕਦਾ ਗਾ ਕਿ ਮੈਂ ਸੀਪੀ ਆਫਿਸ ਤੱਕ ਇੱਥੇ ਭਾਰਤ ਨਗਰ ਚੌਂਕ ਤੱਕ ਲੈ ਕੇ ਜਾਵਾਂ, ਫਿਰ ਉੱਥੇ ਮੈਂ ਕਿਹਾ ਮੈਂ ਵਾਪਸ ਆਣਾ। ਮੈਂ ਕਿਹਾ ਮੈਂ ਨਹੀਂ ਕਰ ਸਕਦਾ। ਮੈਂ ਕਿਹਾ ਜੇ ਕੋਈ ਘਰੇ ਆਂਦਾ ਵਾ ਪ੍ਰੈਸ ਕਾਨਫਰੰਸ ਤੇ ਠੀਕ ਆ, ਪਰ ਅਸੀਂ ਸੀਪੀ ਦਫ਼ਤਰ ਤੱਕ ਨਹੀਂ ਜਾਣਾ ਹੈਗਾ।
ਅਸੀਂ ਜਿਹੜੀ ਰਿਕਾਰਡਿੰਗ ਵੀ ਕਢਵਾਉਣ ਗਏ ਨਾ, ਹਸਬੈਂਡ ਵਾਈਫ ਗਏ ਆ, ਕਿੱਦਾਂ ਡਰ ਕੇ ਗਏ ਆ ਸਾਨੂੰ ਪਤਾ।
ਉਹ ਦੇਖੋ, ਇੱਕ ਡਰਿਆ ਸਹਿਮਿਆ ਪਰਿਵਾਰ, ਸਾਡੇ ਕੋਲ ਕੋਈ ਹਥਿਆਰ, ਸਾਡਾ ਹਥਿਆਰ ਕੀ ਹੈ? ਮਾਈਕ। ਬੱਚੇ ਦਾ ਹਥਿਆਰ ਕੀ ਹੈ? ਮਾਈਕ। ਇਹ ਤਾਂ ਹਮੇਸ਼ਾ ਮਾਈਕ ਨੂੰ ਯੂਜ਼ ਕਰਦਾ, ਇਹਦਾ ਹਥਿਆਰ ਇਹ ਆ। ਅੱਜ ਸਾਨੂੰ ਹਥਿਆਰ ਮੰਗਣੇ ਪੈ ਰਹੇ ਸਰਕਾਰਾਂ ਤੋਂ ਵੀ ਜੇ ਤੁਸੀਂ ਪ੍ਰੋਟੈਕਸ਼ਨ ਨਹੀਂ ਦੇ ਸਕਦੇ, ਸਾਨੂੰ ਮੀਆਂ ਬੀਬੀ ਨੂੰ ਹਥਿਆਰ ਦੇ ਦਿਓ, ਅਸੀਂ ਆਪ ਆਪਣੇ ਬੱਚੇ ਦੀ ਪ੍ਰੋਟੈਕਸ਼ਨ
ਦੇਖੋ, ਮੇਰੇ ਲਈ ਮੇਰਾ ਬੱਚਾ ਸਭ ਤੋਂ ਪਹਿਲਾਂ ਹੈ। ਸਿੱਧੀ ਜੀ ਗੱਲ ਹੈ। ਕੋਈ ਕਿਸੇ ਵੀ ਮਾਂ ਨੂੰ ਇਹ ਗੱਲ ਪੁੱਛੀ ਜਾਵੇ ਕਿ ਉਹਦੇ ਲਈ ਕੌਣ ਹੈ ਸਭ ਤੋਂ ਪਹਿਲਾਂ, ਤਾਂ ਉਹਦੀ ਔਲਾਦ ਹੁੰਦੀ ਹੈ। ਜੇ ਉਹਦੀ ਔਲਾਦ ਨੂੰ ਉਹਦੇ ਸਾਹਮਣੇ ਹੀ ਸਭ ਕੁਝ ਹੋ ਰਿਹਾ, ਉਹਦੀ ਗਲੀ ਦੇ ਮੋੜ ਤੇ ਹੋ ਰਿਹਾ, ਤਾਂ ਤੁਸੀਂ ਦੱਸੋ ਆਪਣਾ ਪੰਜਾਬ ਕਿੱਥੇ ਤੱਕ ਜਾ ਰਿਹਾ? ਪਲੀਜ਼ ਇਹਨੂੰ ਕਿਸੇ ਵੀ ਤਰ੍ਹਾਂ ਇਹਨੂੰ ਸਿਕਿਉਰ ਕਰੋ, ਇਹਨੂੰ ਬਚਾਓ, ਇਹਦੀ ਜਾਨ ਬਹੁਤ ਖਤਰੇ 'ਚ ਹੈ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।
ਸਟਾਰ ਮਾਧਵਨ ਮਾਮਲੇ ਦੇ ਵਿੱਚ ਅਸੀਂ ਥਾਣੇ ਵਿੱਚ ਆਏ ਹਾਂ, ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਸਰ, ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਸਟਾਰ ਮਾਧਵਨ ਰਾਏ ਤੇ ਹਮਲੇ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਹੈ ਤੇ ਇਸ ਮਾਮਲੇ ਵਿੱਚ ਹੁਣ ਤੱਕ ਕੀ ਕਾਰਵਾਈ ਹੋਈ ਹੈ?
ਇਸ ਤਰ੍ਹਾਂ ਆ ਵੀ ਮੇਰੀ ਅੱਜ ਹੀ ਪੋਸਟਿੰਗ ਹੋਈ ਹੈ। ਅੱਜ ਕੈਮਰੇ ਵਗੈਰਾ ਦੇਖ ਕੇ, ਜੋ ਵੀ ਉੱਥੇ ਮੌਕਾ ਦੇਖ ਕੇ ਚਲੇ।
ਠੀਕ ਹੈ ਜੀ। ਸੋ ਐਸਐਚਓ ਸਾਹਿਬ ਨੇ ਕਿਹਾ ਹੈ ਵੀ ਜੋ ਵੀ ਬਣਦੀ ਕਾਰਵਾਈ ਹੋਊਗੀ। ਅਜੇ ਅੱਜ ਇਹਨਾਂ ਦੀ ਨਵੀਂ ਜੁਆਇਨਿੰਗ ਸੀਗੀ ਤੇ ਹੁਣ ਜਿਹੜੀ ਮਾਮਲੇ ਦੀ ਇਹ ਤਫਤੀਸ਼ ਕਰਨਗੇ, ਤਫਤੀਸ਼ ਤੋਂ ਬਾਅਦ ਜੋ ਵੀ ਕਾਰਵਾਈ ਬਣਦੀ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਲੁਧਿਆਣਾ ਤੋਂ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.